ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੇ ਵਿੱਚ 31 ਰਾਗ ਨੇ, ਜਿਨ੍ਹਾਂ ਨੂੰ ਪੱਕੇ ਰਾਗ 31 ਕਿਹਾ ਜਾਂਦਾ। ਤੇ ਉਹਨਾਂ 31 ਦੇ 31 ਰਾਗਾਂ ਦੇ ਸਾਹਮਣੇ ਜਿਹੜਾ ਮੂਲ ਮੰਤਰ ਹੈ, ਉਹ ਗੁਰ ਪ੍ਰਸਾਦ ਤੱਕ ਹੈ। ਅੱਗੇ ਜਾ ਕੇ ਸਟਾਪ ਕੀਤਾ ਜਾਂਦਾ, ਫਿਰ ਜਪ, ਫਿਰ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪ੍ਰੋਫੈਸਰ ਸਾਹਿਬ ਸਿੰਘ ਨੇ ਜਿਹੜਾ 10 ਭਾਗਾਂ ਵਿੱਚ ਟੀਕਾ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਦਾ, ਉਹਦੇ ਵਿੱਚ ਉਹਨਾਂ ਨੇ ਬੜੇ ਹਵਾਲੇ ਦੇ ਕੇ ਮੂਲ ਮੰਤਰ ਗੁਰ ਪ੍ਰਸਾਦ ਤੱਕ ਦੱਸਿਆ। ਤੇ ਅੱਜ ਮੈਂ ਇੱਕ ਬੀਬਾ ਜਗੀਰ ਕੌਰ, ਬੀਬਾ ਨਾ ਕਹੀਏ, ਬੀਬੀ ਕਹੀਏ ਇਹਨੂੰ, ਜਾਂ ਕਹਿ ਲਈਏ ਵੀ ਬਿਊਟੀ ਪਾਰਲਰ ਵਾਲੀ ਬੀਬੀ, ਜਿਹੜੀ ਕਹਿੰਦੀ ਹੈ ਮੈਨੂੰ ਸਕਿਨ ਦੀ ਪ੍ਰੋਬਲਮ ਹੈਗੀ ਹੈ ਤਾਂ ਵਾਲ ਝੜ ਜਾਂਦੇ ਆ, ਲੋਕ ਟਰੋਲ ਕਰਦੇ ਆ, ਮੈਂ ਮੁੱਛਾਂ ਕਾਹਨੂੰ ਮੁਨਾਉਣੀ ਆ, ਮੈਂ ਬਿਊਟੀ ਪਾਰਲਰ ਕਾਹਨੂੰ ਜਾਂਦੀ ਆ, ਇਦਾਂ ਕਹਿੰਦੀ ਹੁੰਦੀ। ਤੇ ਉਹਨੇ ਇੱਕ ਗੱਲ ਕਹੀ, ਵੈਸੇ ਗੱਲ ਸੱਚੀ ਹੈ, ਪਰ ਮੈਂ ਬਹੁਤ ਵਾਰੀ ਕਿਹਾ, ਸੱਚ ਸੁਣਾਇਸੀ ਸੱਚ ਕੀ ਵੇਲਾ। ਜੇ ਤੁਸੀਂ ਵੇਲੇ ਦੇ ਮੁਤਾਬਕ ਸੱਚ ਨਹੀਂ ਬੋਲਦੇ ਤਾਂ ਉਹਦੀ ਕੀਮਤ ਨਹੀਂ ਪੈਂਦੀ ਹੁੰਦੀ। ਬੀਬੀ ਨੇ ਜੁਰਤ ਕੀਤੀ ਗੱਲ ਕਹਿਣ ਦੀ ਕਿ ਗੁਰਦੁਆਰਾ ਬੇਰ ਸਾਹਿਬ ਵਿਖੇ ਇੱਕ ਮੂਲ ਮੰਤਰ ਲਿਖ ਕੇ ਲਾਇਆ ਹੋਇਆ ਸੀ ਗੁਰ ਪ੍ਰਸਾਦ ਤੱਕ। ਕਹਿੰਦੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਉਹਨੂੰ ਨਾਨਕ ਹੋਸੀ ਭੀ ਤੱਕ ਕਰਤਾ, ਜਾਣੀ ਕਿ ਉਹਦੇ ਵਿੱਚ ਵਾਧਾ ਕਰਤਾ ਵੀ ਮੂਲ ਮੰਤਰ ਨਾਨਕ ਹੋਸੀ ਭੀ ਤੱਕ ਹੈ। ਇਹ ਕੌਣ ਕਹਿੰਦੇ? ਬੀਬੀ ਜਗੀਰ ਕੌਰ। ਜ਼ਿਕਰ ਕਿਹਦਾ ਕਰਦੇ? ਬੀਬਾ ਹਰਸਿਮਰਤ ਕੌਰ ਬਾਦਲ ਦਾ, ਵੀ ਉਹਨਾਂ ਨੇ ਗਲਤੀ ਕੀਤੀ ਹੈ, ਬੇਅਦਬੀ ਕੀਤੀ ਹੈ, ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਇਹ ਸਭ ਨੂੰ ਪਤਾ ਹੈ ਜੀ, ਆਹ ਜਿਹੜਾ ਡੇਰਾਵਾਦ ਹੈ, ਇਹ ਸਾਰੇ ਨਾਨਕ ਹੋਸੀ ਭੀ ਤੱਕ ਕਹਿੰਦੇ ਆ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਹਵਾਲੇ ਨੇ ਉਹ ਗੁਰਪ੍ਰਸਾਦ ਤੱਕ ਹੈ। ਇੱਕ ਹੋਰ ਬੇਨਤੀ ਕਰਨੀ ਹੈ, ਜਿਹੜਾ ਦਰਬਾਰ ਸਾਹਿਬ ਤੇ ਸੋਨਾ ਲੱਗਾ ਹੈ ਨਾ, ਉਹ ਸਾਰਾ ਸੋਨਾ ਕਿਹਨੇ ਲਾਇਆ? ਮਹਾਰਾਜਾ ਰਣਜੀਤ ਸਿੰਘ ਨੇ ਲਾਇਆ, ਸੇਵਾ ਕਰਵਾਈ ਕਹਿੰਦੇ। ਉੱਥੇ ਮੂਲ ਮੰਤਰ ਲਿਖਿਆ ਹੋਇਆ ਨਾਨਕ ਹੋਸੀ ਭੀ ਤੱਕ। ਸਾਡੇ ਜਿਹੜੇ ਕੁਛ ਅਨਪੜ੍ਹ ਬਾਬਿਆਂ ਦਾ ਟੋਲਾ ਨਾ, ਪ੍ਰਚਾਰਕਾਂ ਦਾ, ਉਹ ਉਦਾਹਰਨਾਂ ਦਿੰਦੇ ਆ ਕਿ ਦਰਬਾਰ ਸਾਹਿਬ ਦੇ ਸਾਹਮਣੇ ਮੂਲ ਮੰਤਰ ਨਾਨਕ ਹੋਸੀ ਭੀ ਤੱਕ ਲਿਖਿਆ ਹੋਇਆ।
ਸਾਨੂੰ ਉਹ ਹਵਾਲਿਆਂ ਦੀ ਲੋੜ ਨਹੀਂ, ਅਸੀਂ ਹਵਾਲੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਲੈਣੇ। ਮਹਾਰਾਜਾ ਰਣਜੀਤ ਸਿੰਘ ਕੋਰਾ ਅਨਪੜ੍ਹ ਬੰਦਾ ਸੀ, ਗੁਰਮਤਿ ਬਾਰੇ ਉਹਨੂੰ ਕੱਖ ਨਹੀਂ ਪਤਾ ਸੀ, ਇਹ ਸੱਚਾਈ ਹੈ। ਅਸੀਂ ਰਣਜੀਤ ਸਿੰਘ ਦੀਆਂ ਗੱਲਾਂ ਕਿਉਂ ਮੰਨੀਏ ਬਈ? ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਪਏ ਨੇ। ਜਦੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਹਵਾਲੇ ਨੇ ਉਹ ਗੁਰਪ੍ਰਸਾਦ ਤੱਕ ਨੇ, ਅਸੀਂ ਕਿਸੇ ਬਾਬੇ ਦੀ ਗੱਲ ਕਿਉਂ ਮੰਨੀਏ? ਚਲੋ ਗੱਲ ਹੋਰ ਪਾਸੇ ਨਾ ਜਾਵੇ, ਮੈਂ ਗੱਲ ਤਾਂ ਕੀਤੀ ਹੈ ਵੀ ਬੀਬਾ ਜੰਗੀਰ ਕੌਰ, ਨਾ ਨਾ ਨਾ, ਬੀਬੀ ਜੰਗੀਰ ਕੌਰ, ਬੀਬਾ ਹਰਸਿਮਰਤ ਕੌਰ ਬਾਦਲ ਨੂੰ ਕਹੋ, ਇਹ ਬੀਬੀ ਹੈ, ਉਹ ਤਾਂ ਬੇਬੇ ਬਣੀ ਹੋਈ ਆ ਹੁਣ। ਤੇ ਹੁਣ ਨਵਾਂ ਨਵਾਂ ਅਕਾਲੀ ਦਲ ਬਣਿਆ, ਹੁਣ ਬੀਬੀ ਨੂੰ ਵੀ ਝਾਕ ਤਾਂ ਹੋਣੀ ਹੈ ਵੀ ਜੇ ਸਰਕਾਰ ਬਣੀ ਮਿਨਿਸਟਰੀ ਤਾਂ ਮਿਲੂਗੀ ਮਾੜੀ ਮੋਟੀ। ਪਰ ਇਹ ਫੀਲਿੰਗਾਂ ਨੇ, ਲੈ ਲਓ ਜਿੰਨੀਆਂ ਮਰਜ਼ੀ। ਮੈਂ ਵੀ ਲਈ ਜਾਂਦਾ ਫੀਲਿੰਗਾਂ ਵੀ 27 ਚ ਸ਼ਾਇਦ ਮੈਂ ਵੀ ਮੁੱਖ ਮੰਤਰੀ ਬਣ ਜਾਂ, ਪਤਾ ਵੀ ਕੋਈ ਨਹੀਂ ਹੁੰਦਾ। ਪਰ ਅਸੀਂ ਦੱਸ ਦਿੰਦੇ ਹਾਂ ਸੱਚ ਵੀ ਅਸੀਂ ਫੀਲਿੰਗ ਹੀ ਲੈਂਦੇ ਹਾਂ ਵੀ ਮੈਂ ਤਾਂ ਉਦਾਂ ਹੀ ਤੁਹਾਡੀ ਗੱਲ ਵੱਡੀ ਕਰਨੀ ਹੁੰਦੀ ਆ ਤਾਂ ਕਹਿ ਦਿੰਦੇ ਆ। ਅੱਛਾ, ਬਣ ਵੀ ਸਕਦੇ ਆ, ਇਹ ਵੀ ਵੱਡੀ ਗੱਲ ਨਹੀਂ ਕੋਈ। ਜੇ ਤੁਹਾਡੇ ਵਰਗੇ ਹਰਾਮਖੋਰ ਕੁੜੀਆਂ ਮਾਰਨ ਵਾਲੇ, ਬੀਬੀ ਨੂੰ ਨਹੀਂ ਕਿਹਾ ਹਰਾਮਖੋਰ ਮੈਂ, ਸੌਰੀ ਮਾਫ ਕਰਨਾ, ਹਰਾਮਖੋਰ ਜਿਹੜੇ ਇਹ ਦਲਪੁਣਾ ਕਰਨ ਵਾਲੇ ਉਹਨਾਂ ਲਈ ਕਿਹਾ। ਬੀਬੀ ਤਾਂ ਵਧੀਆ ਬੋਲਦੀ ਹੈ ਸੁੱਖ ਨਾਲ, ਵਧੀਆ ਸੁਝਾਅ ਦਿੱਤਾ। ਪਰ ਬੀਬੀ ਜੀ, ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਇਹ ਕਰ ਰਹੀ ਸੀ, ਜਦੋਂ ਮੂਲ ਮੰਤਰ ਨਾਨਕ ਹੋਸੀ ਭੀ ਤੱਕ ਲਿਖਾ ਰਹੀ ਸੀ, ਉਦੋਂ ਕਿਉਂ ਨਾ ਬੋਲੇ? ਉਦੋਂ ਆ ਜਿਹੜੀ ਜੀਭ ਹੈ ਇਹਦੇ ਵਿੱਚ ਤੰਦੂਆ ਪਿਆ ਸੀ ਤੇ ਜਾਂ ਫਿਰ ਬੁੱਲ ਸੀਂਤੇ ਹੋਏ ਸੀ ਕੰਧੋਈ ਸੂਈ ਨਾਲ, ਉਦੋਂ ਕਿਉਂ ਨਾ ਬੋਲੇ? ਤੁਹਾਡੀਆਂ ਇਹਨਾਂ ਕਰਤੂਤਾਂ ਕਰਕੇ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਬੈਠਾ ਹੈ, ਇਹਨਾਂ ਕਰਤੂਤਾਂ ਕਰਕੇ ਤਾਂ। ਹੁਣ ਤੁਸੀਂ ਦੱਸਣ ਲੱਗੇ ਹੋ, ਇਹ ਉਦੋਂ ਦੱਸਣਾ ਸੀ ਤੁਹਾਡੀ ਪ੍ਰਧਾਨਗੀ ਦੇ ਵਿੱਚ ਬੀਬਾ ਜੰਗੀਰ ਕੌਰ ਜੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ, ਬੇਅਦਬੀਆਂ ਹੋਈਆਂ, ਸਰਸੇ ਵਾਲੇ ਨੂੰ ਮਾਫੀਆਂ ਦਿੱਤੀਆਂ ਗਈਆਂ, ਤੁਹਾਡੇ ਤੇ 2 ਕਰੋੜ ਦਾ ਘਪਲਾ ਕਰਨ ਤੇ ਇਲਜ਼ਾਮ ਲੱਗੇ। ਤੁਸੀਂ ਅੱਜ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ, ਕਾਹਦੇ ਲਈ? ਕੀ ਲੋਕ ਇੰਨੇ ਬੇਵਕੂਫ ਨੇ ਵੀ ਤੁਹਾਡੀਆਂ ਗੱਲਾਂ ਤੇ ਯਕੀਨ ਕਰਨਗੇ? ਕਿਉਂ ਕਰਨ ਤੁਹਾਡੀਆਂ ਗੱਲਾਂ ਤੇ ਲੋਕ ਯਕੀਨ?
ਬਾਦਲ ਲਾਣੇ ਬਾਰੇ ਤਾਂ, ਨਰੈਣੂ ਮਹੰਤਾਂ ਬਾਰੇ ਸਭ ਨੂੰ ਪਤਾ ਹੈ ਵੀ ਇਹਨਾਂ ਨੇ ਕੌਮ ਲਈ 1% ਨਹੀਂ ਕੰਮ ਕੀਤਾ। ਕੌਮ ਲਈ ਇੱਕ ਵੀ ਕੰਮ ਬਾਦਲਾਂ ਨੇ ਕੀਤਾ ਹੋਵੇ ਤਾਂ ਦੱਸ ਦਿਓ, ਸਭ ਨੂੰ ਪਤਾ ਹੈ। ਆਹ ਗੱਲ ਮੈਂ ਤਾਂ ਕੀਤੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਮੂਲ ਮੰਤਰ ਬਦਲਿਆ, ਜਾਣੀ ਕਿ ਗੁਰਪ੍ਰਸਾਦ ਤੋਂ ਨਾਨਕ ਹੋਸੀ ਭੀ ਤੱਕ ਕਰਵਾਇਆ। ਇਹ ਤਾਂ ਗੱਲ ਕਹੀ ਹੈ। ਤੇ ਬੀਬਾ ਜਗੀਰ ਕੌਰ ਜੀ, ਜਦੋਂ ਇਹ ਸਭ ਕੁਝ ਹੋ ਰਿਹਾ ਸੀ ਉਦੋਂ ਕਿੱਥੇ ਸੀ? ਉਦੋਂ ਕਿਉਂ ਨਾ ਬੋਲੇ? ਹੁਣ ਕੀ ਲੱਗਦਾ ਤੁਹਾਨੂੰ ਵੀ ਪੰਜਾਬ ਦੇ ਲੋਕ ਇੰਨੇ ਬੇਵਕੂਫ ਨੇ? ਤੁਹਾਡੀਆਂ ਗੱਲਾਂ ਸੁਣ ਕੇ ਲੋਕ ਤੁਹਾਡੀਆਂ ਗੱਲਾਂ ਤੇ ਯਕੀਨ ਕਰ ਲੈਣਗੇ? ਜੋ ਮਰਜ਼ੀ ਕਰੋ, ਤੁਹਾਡੇ ਤੇ ਕੋਈ ਯਕੀਨ ਨਹੀਂ ਕਰਦਾ, ਕੋਈ ਯਕੀਨ ਨਹੀਂ ਕਰਦਾ। ਹਾਂ, ਮਨੋਰੰਜਨ ਹੈ ਲੋਕਾਂ ਦਾ, ਹੱਸ ਖੇਡ ਲੈਂਦੇ ਆ। ਉਹ ਕਿਸੇ ਦਾ ਕੋਈ ਮਰ ਗਿਆ, ਉਹ ਆਪਣੇ ਪੁੱਤ ਨੂੰ ਕਹਿੰਦਾ, ਜਾ, ਕਹਿੰਦਾ, ਤੂੰ ਅਫਸੋਸ ਕਰਕੇ ਆ, ਬੈਠਣ ਜਾਈਂ। ਪੁੱਤ ਕਹਿੰਦਾ, ਮੈਂ ਕਹੂੰਗਾ ਕੀ? ਕਹਿੰਦਾ, ਰਾਹ ਵਿੱਚ ਬਥੇਰੇ ਮਿਲਣਗੇ, ਜਿਹੜਾ ਕੁਛ ਉਹ ਕਹਿਣਗੇ ਤੂੰ ਕਹਿ ਦੀਂ। ਰਾਹ ਵਿੱਚ ਮਿਲ ਗਿਆ ਦੁਸ਼ਮਣ। ਕਹਿੰਦਾ, ਕਿੱਥੇ ਚੱਲਾਂ? ਕਹਿੰਦਾ, ਫਲਾਣੇ ਦਾ ਮਰ ਗਿਆ ਸੀ, ਉੱਥੇ ਬੈਠਣ ਚੱਲਾਂ। ਕਹਿੰਦਾ, ਕੀ ਕਹੀਏ? ਕਹਿਣਾ ਕੀ ਹੈ? ਕਹਿੰਦਾ, ਜੂੜ ਵੱਢਿਆ ਗਿਆ ਪਰੇ। ਕਹਾਣੀ ਖਤਮ। ਉਹਨੇ ਜਾ ਕੇ ਕਹਿ ਤਾ, ਛਿੱਤਰਾਂ ਨਾਲ ਢਹਿ ਗਏ ਅਗਲੇ। ਤੇ ਘਰੇ ਆ ਕੇ ਕਹਿੰਦਾ, ਬਾਪੂ ਮੈਂ ਤਾਂ ਕੁੱਟ ਪਈ, ਐਦਾਂ ਕਹਿਤਾ। ਕਹਿੰਦਾ, ਕੋਈ ਨਹੀਂ। ਆਪ ਵਗ ਗਿਆ। ਕਹਿੰਦਾ, ਮੇਰਾ ਮੁੰਡਾ ਗਲਤੀ ਕਰ ਗਿਆ, ਤੁਸੀਂ ਕੁੱਟਤਾ, ਕੋਈ ਨਹੀਂ, ਜੇ ਗਾਹਾਂ ਨੂੰ ਕੋਈ ਮਰਿਆ, ਕਹਿੰਦਾ ਮੈਂ ਆਊਂ, ਫੜ ਕੇ ਉਹਨੂੰ ਵੀ ਢਾਹ ਲਿਆ। ਇਹ ਤਾਂ ਤੁਹਾਡੀਆਂ ਕਰਤੂਤਾਂ ਨੇ। ਜੇ ਉਦੋਂ ਦੱਸ ਦਿੰਦੇ ਛਿੱਤਰ ਤੁਹਾਡੇ ਉਦੋਂ ਵੀ ਪੈਂਦੇ, ਹੁਣ ਦੱਸਤਾ ਛਿੱਤਰ ਤੁਹਾਡੇ ਹੁਣ ਵੀ ਪੈਣੇ। ਲੋਕ ਤੁਹਾਨੂੰ ਬਰਦਾਸ਼ਤ ਨਹੀਂ ਕਰਨਗੇ। ਸਵਾਲ ਤਾਂ ਫੇਰ ਹੈ, ਜੇ ਤੁਹਾਡੀ ਮੌਜੂਦਗੀ ਵਿੱਚ ਇਹ ਗਲਤੀਆਂ ਹੋ ਰਹੀਆਂ ਸੀ, ਉਦੋਂ ਕਿਉਂ ਨਾ ਬੋਲੇ ਬੀਬੀ ਜਗੀਰ ਕੌਰ ਜੀ? ਹੁਣ ਬੋਲਣ ਦਾ ਫਾਇਦਾ ਕੀ? ਆ ਜਿੰਨਾ ਵੀ ਸਾਧ ਲਾਣਾ, ਜਿਹੜੇ ਵੱਡੇ ਵੱਡੇ ਬ੍ਰਹਮ ਗਿਆਨੀ ਨੇ, ਇਹ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਮਿੱਟੀ ਵਿੱਚ ਰੋਲ ਰਹੇ ਨੇ। ਜਿਹੜੇ ਇਹ ਬਾਬੇ ਗੱਲ ਕਹਿੰਦੇ ਨੇ, ਸਾਡੇ ਬਾਬਾ ਜੀ ਕਹਿੰਦੇ ਸੀ, ਸਾਡੇ ਬਾਬਾ ਜੀ ਅੰਬ ਦਾ ਭੋਗ ਲਾਉਂਦੇ ਆ, ਸਾਡੇ ਬਾਬਾ ਜੀ ਕੇਲਿਆਂ ਦਾ ਭੋਗ ਲਾਉਂਦੇ ਆ, ਇਹ ਇਦਾਂ ਹੀ ਨੇ ਕਥਾ ਕਹਾਣੀਆਂ। ਮੰਨਦਾ ਕੌਣ ਇਹਨਾਂ 'ਚ? ਇਹਨਾਂ ਨੇ ਜਿੰਨਾ ਵੀ ਸਿੱਖ ਸਿਧਾਂਤ ਸੀ, ਨਿਰੋਲ ਗੁਰਮਤਿ ਸੀ, ਉਹਨੂੰ ਤਾਂ ਖਤਮ ਕਰ ਰਹੇ ਨੇ ਬੰਦੇ। ਤੇ ਬੀਬੀ ਜਗੀਰ ਕੌਰ, ਤੁਸੀਂ ਵੀ ਡੇਰੇ ਦੇ ਮਾਲਕ ਹੋ, ਤੁਸੀਂ ਕਿਹੜਾ ਘੱਟ ਹੋ? ਤੁਸੀਂ ਵੀ ਲਾਹਨ ਦੇ ਡਰੰਮਾਂ ਨਾਲ ਫੜੇ ਗਏ ਸੀ, ਬੜੀਆਂ ਗੱਲਾਂ ਹੋਈਆਂ ਉੱਥੇ। ਤੇ ਪਰ ਹੁਣ ਤੁਹਾਨੂੰ ਕੀ ਕਹੀਏ? ਇੱਕ ਔਰਤ ਹੋ, ਇਸ ਕਰਕੇ ਉਹ ਸ਼ਬਦਾਵਲੀ ਮੈਂ ਵਰਤਣੀ ਨਹੀਂ ਚਾਹੁੰਦਾ, ਪਰ ਤੁਸੀਂ ਉਹਨਾਂ ਦੀ ਕਤਾਰ ਵਿੱਚ ਹੈਗੇ ਹੋ।
ਤੁਸੀਂ ਘੱਟ ਨਹੀਂ ਹੈਗੇ। ਤੁਸੀਂ ਲੁੱਟ ਖਸੁੱਟ ਕਰਕੇ ਬੈਂਕਾਂ ਭਰ ਲਈਆਂ, ਕੌਮ ਦਾ ਬੇੜਾ ਗਰਕ ਕਰਤਾ, ਪ੍ਰਧਾਨਗੀਆਂ ਤੁਹਾਨੂੰ ਮਿਲ ਗਈਆਂ, ਇੱਕ ਵੀ ਕੰਮ ਤੁਸੀਂ ਨਹੀਂ ਕੀਤਾ। ਤੇ ਹੁਣ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਚੱਲੋ, ਬਾਦਲ ਨੇ ਆਹ ਕਰਤਾ, ਹਰਸਿਮਰਤ ਨੇ ਆਹ ਕਰਤਾ। ਸੁੱਚਾ ਸਿੰਘ ਲੰਗਾਹ ਭੁੱਲ ਹੀ ਜਾਂਦਾ ਤੁਹਾਨੂੰ, ਉਹ ਵੀ ਦੱਸ ਦਿਆ ਕਰੋ ਵੀ ਕੀ ਕਰਤਾ, ਉਹ ਤੁਹਾਡੀ ਕੈਟਾਗਰੀ ਵਿੱਚ ਆ ਜਾਂਦਾ, ਉਹ ਵੀ ਜ਼ਿਕਰ ਕਰ ਦਿਆ ਕਰੋ ਮਾੜਾ ਜਿਹਾ, ਨਾਲੇ ਲੋਕ ਵਧੀਆ ਸੁਣਨਗੇ ਧਿਆਨ ਦੇ ਕੇ ਵੀ ਬੀਬੀ ਜੰਗੀਰ ਕੌਰ ਵਧੀਆ ਸਟੋਰੀ ਸੁਣਾ ਰਹੀ ਹੈ, ਇਹ ਵੀ ਜ਼ਿਕਰ ਕਰ ਦਿਆ ਕਰੋ। ਪਰ ਮਾੜੀ ਮੋਟੀ ਹੁਣ ਸ਼ਰਮ ਕਰ ਲਓ, ਗਲਤੀਆਂ ਤੁਸੀਂ ਕਰਕੇ ਅਕਾਲੀ ਦਲ ਦਾ ਵੀ ਬੇੜਾ ਬਹਾਤਾ, ਸ਼੍ਰੋਮਣੀ ਕਮੇਟੀ ਦੀ ਲੁੱਟ ਖਸੁੱਟ ਕਰਕੇ ਤੁਸੀਂ ਬਰਬਾਦੀ ਕਰਤੀ, ਪੰਜਾਬ ਦੇ ਲੋਕਾਂ ਦਾ ਤੁਸੀਂ ਜਿਹੜਾ ਹੌਸਲਾ ਸੀ ਜਾਂ ਕਹਿ ਲਈਏ ਮਾਣ ਸਤਿਕਾਰ ਸੀ, ਉਹ ਤੁਸੀਂ ਤੋੜ ਦਿੱਤਾ, ਲੋਕਾਂ ਦਾ ਯਕੀਨ ਤੁਸੀਂ ਖਤਮ ਕਰ ਦਿੱਤਾ, ਤੁਹਾਡੇ ਤੇ ਹੁਣ ਕੋਈ ਯਕੀਨ ਨਹੀਂ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।